ਸੁੱਕਾ ਰਾਸ਼ਨ ਤੇ ਪਾਣੀ ਤੇ ਤੂੜੀ, ਜਿੱਧਰ ਆਪਣੇ ਹੜ੍ਹ ਆਏ ਆ, ਰਮਦਾਸ ਵਾਲੀ ਸਾਈਡ ਆਏ ਹੋਏ ਸੀ। ਤੇ ਸਾਡੇ ਨਾਲ ਇੱਕ ਚਮਤਕਾਰ ਹੋਇਆ ਜੋ ਆਪਾਂ ਤੁਹਾਨੂੰ ਵੀ ਦਿਖਾਉਣੇ ਆ। ਸੜਕ ਤੇ ਪਾਣੀ ਜ਼ਿਆਦਾ ਸੀ ਤੇ ਸਾਨੂੰ ਸੜਕ ਦਾ ਪਤਾ ਨਹੀਂ ਲੱਗਦਾ ਸੀਗਾ, ਕਿਉਂਕਿ 3-3 ਫੁੱਟ ਪਾਣੀ ਸੀਗਾ, 4-4 ਫੁੱਟ ਵੀ ਸੀ, ਕਿਤੇ ਕਿਤੇ 5-5 ਫੁੱਟ ਵੀ ਸੀ। ਸਾਨੂੰ ਪਰਮਾਤਮਾ ਨੇ ਇੱਕ ਚਮਤਕਾਰ ਕੀਤਾ ਵੀ ਸਾਨੂੰ ਰਸਤਾ ਦਿਖਾਉਣ ਲਈ ਉਹਨੇ ਇੱਕ ਦਰਵੇਸ਼ ਨੂੰ ਭੇਜਿਆ। ਉਹ ਦੇਖੋ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਸਾਡੇ ਅੱਗੇ ਜਾ ਰਿਹਾ ਉਹ ਦਰਵੇਸ਼ ਚਿੱਟੇ ਰੰਗ ਦਾ। ਉਹਨੇ ਸਾਨੂੰ 10 ਤੋਂ 12 ਕਿਲੋਮੀਟਰ ਰਸਤਾ ਦਿਖਾਇਆ। ਇਹ ਇੱਕ ਚਮਤਕਾਰ ਵਾਲੀ ਇਹਦੀ ਇੱਕ ਹੋਰ ਗੱਲ ਆ ਵੀ ਅਸੀਂ ਜਦੋਂ ਇਹ ਸਾਨੂੰ ਮਿਲਿਆ, ਇਹ ਸਾਨੂੰ ਤਿੰਨ ਪਿੰਡ ਪਹਿਲਾਂ ਮਿਲਿਆ, ਤਿੰਨ ਪਿੰਡ, ਇਹ ਤੋਂ ਬਾਅਦ ਤਿੰਨ ਪਿੰਡਾਂ 'ਚ ਅਸੀਂ ਹੋਰ ਰਾਸ਼ਨ ਵੰਡਿਆ। ਜਦੋਂ ਅਸੀਂ ਪਿੰਡ 'ਚ ਵੜ ਜਾਂਦੇ ਸੀਗੇ, ਇਹ ਉੱਥੇ ਖੜ੍ਹ ਜਾਂਦਾ ਸੀ ਜਾ ਕੇ, ਸਾਥੋਂ 200-300 ਮੀਟਰ ਅੱਗੇ ਜਾ ਕੇ ਖੜ੍ਹਦਾ ਸੀਗਾ ਇਹ। ਤੇ ਜਦੋਂ ਅਸੀਂ ਵੰਡ, ਇਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਹੁਣ ਇਹ ਤੁਰ ਪਏ, ਇਹ ਫਿਰ ਸਾਨੂੰ ਅੱਗੇ ਅੱਗੇ ਚੱਲ ਚੱਲ ਕੇ ਰਸਤਾ ਦਿਖਾਈ ਗਿਆ। ਤੁਸੀਂ ਦੇਖੀ ਚੱਲੋ, ਇੱਧਰ ਦੇਖੋ ਮੋੜ ਮੁੜਿਆ, ਇਹਨੇ ਸਾਨੂੰ ਸਾਰਾ ਕੱਲਾ ਕੱਲਾ ਰਸਤਾ ਇਹਨੇ ਦਿਖਾਇਆ। ਤਿੰਨ ਤੋਂ ਚਾਰ ਪਿੰਡ ਇਹਨੇ ਦਿਖਾਇਆ। ਉਹ ਦੇਖੋ ਹੁਣ ਖੜ੍ਹ ਗਿਆ, ਖੜ੍ਹ ਗਿਆ। ਜਦੋਂ ਉਹਨੂੰ ਪਤਾ ਵੀ ਅਸੀਂ ਮੋੜ ਮੁੜਾਂਗੇ, ਫਿਰ ਉਹ ਤੁਰੂਗਾ ਸਾਨੂੰ ਦੇਖ ਕੇ ਵੀ ਹੁਣ ਇਹ ਗਾਂਹ ਨਾ ਸਿੱਧੇ ਨਾ ਗਲਤ ਨਾ ਟੱਪ ਜਾਣ। ਫਿਰ ਆਹ ਦੇਖੋ, ਇਹ ਰਾਤ ਨੂੰ ਸਾਨੂੰ ਇਹਨੇ ਰਮਦਾਸ ਵਾਲੀ ਰੋਡ ਚੜ੍ਹਾ ਕੇ ਇੱਥੇ ਪਾਣੀ ਜ਼ਿਆਦਾ ਆ ਗਿਆ। ਫਿਰ ਸਾਡੇ ਸਿੰਘਾਂ ਨੇ ਇਹਨੂੰ ਚੱਕ ਕੇ ਟਰਾਲੀ 'ਚ ਰੱਖ ਲਿਆ ਤੇ ਅਸੀਂ ਜਦੋਂ ਬਾਬਾ ਬੁੱਢਾ ਸਾਹਿਬ ਦੇ ਸਮਾਧਾਂ ਵਾਲੇ ਗੁਰੂ ਘਰ ਰੁਕੇ, ਉੱਥੇ ਆਪੇ ਜਾ ਕੇ ਉਤਰ ਗਿਆ। ਤੇ ਵੀ ਰੱਬ ਕਿਸੇ ਵੀ ਰੂਪ 'ਚ ਆ ਸਕਦਾ ਹੈ।
ਰੱਬ ਕਿਸੇ ਨਾ ਕਿਸੇ ਰੂਪ ਵਿੱਚ ਧਰਤੀ ਤੇ ਆ ਹੀ ਜਾਂਦਾ, ਜਿਵੇਂ ਕਿ ਇੱਕ ਕੁੱਤਾ ਆਇਆ ਸੀਗਾ ਦਰਵੇਸ਼ ਬਣ ਕੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਤੁਸੀਂ ਵੀਡੀਓ ਦੇਖ ਹੀ ਲਈ ਆ। ਤੇ ਕਿੱਦਾਂ ਇਸ ਕੁੱਤੇ ਨੇ ਤਿੰਨ ਚਾਰ ਪਿੰਡਾਂ ਦਾ ਰਸਤਾ ਦਿਖਾਇਆ ਅੱਗੇ ਤੁਰ ਤੁਰ ਕੇ, ਤਾਂ ਕਿ ਵੀ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਉੱਥੋਂ ਤੱਕ ਰਾਸ਼ਨ ਪਹੁੰਚ ਸਕੇ। ਸੋ ਇਦਾਂ ਦੀਆਂ ਰੂਹਾਂ ਬਈ ਵਾਕਈ ਰੱਬੀ ਹੁੰਦੀਆਂ। ਸੋ ਤੇ ਰੱਬ ਇਹੋ ਜਿਹੀਆਂ ਰੂਹਾਂ ਨੂੰ ਧਰਤੀ ਤੇ ਭੇਜਦਾ, ਉਹ ਆਪ ਤਾਂ ਆ ਨਹੀਂ ਸਕਦਾ, ਪਰ ਇਹ ਰੂਹਾਂ ਆ ਕੇ ਰੱਬ ਦਾ ਕੰਮ ਕਰਦੀਆਂ, ਲੋਕਾਂ ਦੀ ਸੇਵਾ ਕਰਦੀਆਂ, ਸਾਰੀ ਜ਼ਿੰਦਗੀ ਆਪਦੀ ਸੇਵਾ ਵਿੱਚ ਹੀ ਬਤੀਤ ਕਰ ਦਿੰਦੀਆਂ। ਦੇਖੋ ਯਾਰ, ਇਹ ਕੁੱਤੇ ਨੂੰ ਕਿਸੇ ਨੇ ਕੁਛ ਨਹੀਂ ਸਿਖਾਇਆ ਹੋਣਾ ਵੀ ਤੂੰ ਇਦਾਂ ਕਰਨਾ ਜਾਂ ਉੱਧਰ ਕਰਨਾ, ਹਨਾ, ਵੀ ਆਪਾਂ ਲੁੱਟਰ ਕੁੱਤਾ ਕਹਿ ਦਿੰਦੇ, ਸੋ ਅਵਾਰਾ ਕੁੱਤਾ ਸੀਗਾ ਇਹ। ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕਿੱਥੇ ਕਿਹਨੇ ਕੰਮ ਆ ਜਾਣਾ, ਹਨਾ। ਬਾਕੀ।